ਅੱਛਾ, ਇਹ ਵੀ ਕਿੱਡੀ ਤੁਹਾਡੇ ਵਾਸਤੇ ਵੀ ਇੰਨੀ ਤੁਹਾਡੀ ਪੁਰਾਣੀ ਯਾਰੀ ਔਰ ਮਾਣ ਵਾਲੀ, ਸਨਮਾਨ ਵਾਲੀ ਗੱਲ ਹੈ ਕਿ ਗੁਰਦਾਸ ਮਾਨ ਸਾਹਿਬ ਦੇ ਵੀ ਵਿਆਹ ਤੇ ਨੱਚੇ ਤੇ ਗਾਉਣ ਦੇ ਮੁੰਡੇ ਦੇ ਵਿਆਹ ਦੇ ਵੀ ਨੱਚੇ ਤੁਸੀਂ।
ਹਾਂ ਜੀ, ਦੇਖ ਲਓ ਫਿਰ ਇਹ ਕਿਵੇਂ ਮਾਲਕ ਦੀ ਕਿਰਪਾ ਜੀ। ਤੇ ਗੁਰਦਾਸ ਬਾਈ ਦੇ ਵਿਆਹ 'ਤੇ ਅਸੀਂ, ਤੇ ਮੈਨੂੰ ਹਲੇ ਗਏ ਨੂੰ ਇੱਥੋਂ ਇੰਡੀਆ ਤੋਂ ਮਤਲਬ 3 ਕੁ ਮਹੀਨੇ ਹੋਏ ਸੀ, ਫਿਰ ਫੋਨ ਆ ਗਿਆ ਕਿ ਆ ਜਾ ਬਈ, ਜਨਵਰੀ 'ਚ ਗੁਰਿਕ ਦਾ ਵਿਆਹ। ਕਹਿੰਦਾ ਮੁੰਡਾ ਮੰਨ ਗਿਆ, ਆ ਜਾ। ਕਹਿੰਦਾ ਬਾਈ ਮੰਨਦਾ ਨਹੀਂ ਸੀ, ਕਹਿੰਦਾ ਆ ਗਿਆ ਮੁੰਡਾ ਮੰਨ ਗਿਆ, ਆ ਜਾ।
ਅੱਛਾ, ਪਹਿਲਾਂ ਮੰਨਦਾ ਨਹੀਂ ਗੁਰਿਕ ਮਾਨ ਹੈ?
ਮੈਂ ਕਿਹਾ ਬਾਈ ਜੀ ਹੁਣੀ ਤਾਂ ਮੈਂ ਗਿਆ। ਕਹਿੰਦਾ ਆ ਜਾ ਬਈ, ਆ ਜਾ। ਮੈਂ ਕਿਹਾ ਲਓ ਜੀ, ਆਏ ਫਿਰ। ਫਿਰ ਆਏ ਜੀ, ਗੁਰਿਕ ਦਾ ਵਿਆਹ ਵੀ ਉਸ ਤਰ੍ਹਾਂ ਹੀ ਹੋਇਆ ਉੱਥੇ, ਉਹੀ ਉਸੀ ਸਿੰਘ ਸਭਾ ਗੁਰਦੁਆਰਾ ਸਾਹਿਬ 'ਚ ਪਟਿਆਲਾ, ਸੇਮ। ਸੇਮ ਗੁਰਦੁਆਰਾ ਸਾਹਿਬ 'ਚ, ਹਾਂਜੀ। ਫਿਰ ਸੇਮ ਉਸਨੇ ਕਿਹਾ ਕਿ ਮੈਨੂੰ ਗੱਡੀ ਵੀ ਉਹੀ ਚਾਹੀਦੀ ਹੈ, ਫੀਏਟ। ਹਾਂਜੀ, ਇਹ ਗੁਰਿਕ ਦੀ ਆਪਣੀ ਇੱਛਾ ਸੀ ਸਾਰੀ।
ਅੱਛਾ, ਮਤਲਬ ਜਿਸ ਗੱਡੀ ਦੇ ਵਿੱਚ ਮਾਨ ਸਾਹਿਬ ਵਿਆਹੁਣ ਗਏ ਸੀ।
ਵਿਆਹਣ ਗਏ ਸੀ ਉਸੀ 'ਚ ਕਹਿੰਦਾ ਮੇਰੀ ਇੱਛਾ ਹੈ। ਫਿਰ ਉਹ ਤਿਆਰ ਕਰਵਾਈ ਗਈ ਜੀ, ਲੱਭੀ ਗਈ। ਤੁਹਾਨੂੰ ਪਤਾ ਵੀ ਇੰਨੇ ਸਾਲ ਹੋ ਗਏ ਤੇ ਕਿੱਥੇ।
ਹਾਂ, ਬਿਲਕੁਲ ਬਿਲਕੁਲ।
ਗੁਰਿਕ ਦੀ ਇੱਛਾ ਸੀ ਔਰ ਫਿਰ ਸਭ ਨੇ ਮਿਲ ਕੇ ਉਹ ਡਿਊਟੀ ਲਾਈ ਹੈ ਪਟਿਆਲੇ ਤੇ ਫਿਰ ਉਹ ਲੱਭਿਆ ਜੀ, ਸਾਰਾ ਕੁਝ ਕੀਤਾ। ਉਸ ਤਰ੍ਹਾਂ ਹੀ ਹੋਇਆ ਫਿਰ ਦੁਬਾਰਾ। ਹੁਣ ਮੇਰੀ ਇੱਛਾ ਇੱਕ ਹੋਰ ਹੈ, ਉਹਦੇ 'ਚ ਮੈਂ ਆਪਣੀ ਉਮਰ ਆਪ ਵੀ ਵਧਾ ਰਿਹਾ ਆਪਣੇ ਆਪ ਹੀ ਕਹਿ ਕੇ ਕਿ ਹੁਣ ਗੁਰਿਕ ਦਾ ਮੁੰਡਾ ਆਇਆ, ਮੈਂ ਗੁਰਦਾਸ ਨੂੰ ਮਜ਼ਾਕ ਕਰਕੇ ਕਹਿੰਦਾ ਸੀ, ਮੈਂ ਕਿਹਾ ਭਰਾਵਾ ਤੇਰੇ ਵਿਆਹ 'ਚ ਵੀ ਆਏ, ਗੁਰਿਕ ਦੇ ਵਿਆਹ 'ਚ ਵੀ ਆ ਗਏ, ਹੁਣ ਗੁਰਿਕ ਦੇ ਮੁੰਡੇ ਦੇ ਗੁਰਵਾਕ ਦੇ ਵਿਆਹ 'ਚ ਵੀ ਅਸੀਂ ਹੀ ਆਉਣਾ ਹੈ ਇਕੱਠੇ।